ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਪਹਿਲਾਂ ਤਾਂ ਤੁਹਾਨੂੰ ਅੱਜ ਹੈਗੀ ਹੈਪੀ ਲੋਹੜੀ ਤੇ ਲੋਹੜੀ ਦੀਆਂ ਜੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਤੇ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲੋਹੜੀ ਦਾ ਤਿਉਹਾਰ ਤੁਹਾਨੂੰ ਖੁਸ਼ੀਆਂ ਖੁਸ਼ੀਆਂ ਭਰਿਆ ਹਰ ਸਾਲ ਐਦਾਂ ਹੀ ਆਵੇ ਜਿੱਦਾਂ ਕਿ ਹੁਣ ਆਇਆ। ਤੇ ਤੁਹਾਨੂੰ ਪਤਾ ਹੀ ਹੈ ਜੀ, ਚਰਨਜੀਤ ਕੌਰ ਨੂੰ ਕੱਲ੍ਹ ਦਾ ਅਸੀਂ ਲੈ ਕੇ ਆਏ ਹੋਏ ਹਾਂ ਜੀ ਸਰਕਾਰੀ ਹਸਪੀਟਲ ਦੇ ਵਿੱਚ ਰੋਪੜ, ਤੇ ਹਜੇ ਤੱਕ ਕੋਈ ਸਾਨੂੰ ਇੱਦਾਂ ਦੀ ਖਬਰ ਨਹੀਂ ਮਿਲੀ ਵੀ ਹਾਂ ਵੀ ਆਉਣ ਵਾਲਾ ਮਹਿਮਾਨ ਕਦੋਂ ਆਊਗਾ, ਕਦੋਂ ਨਹੀਂ। ਉਹ ਕੁਦਰਤ ਨੂੰ ਪਤਾ ਹੈ, ਉਹ ਅਕਾਲ ਪੁਰਖ ਨੂੰ ਪਤਾ ਹੈ। ਡਾਕਟਰ ਵੈਸੇ ਸਾਨੂੰ ਕਹਿੰਦੇ ਆ ਵੀ ਕੋਈ ਗੱਲ ਨਹੀਂ, ਵੀ ਅੱਜ ਸ਼ਾਇਦ ਅੱਜ ਦੀ ਤਰੀਕ ਦੇ ਵਿੱਚ 13 ਤਰੀਕ ਦੇ ਸ਼ਾਇਦ ਸ਼ਾਮ ਤੱਕ ਵੀ ਬੱਚਾ ਜਿਹੜਾ ਆਪਣਾ ਨਵੀਂ ਜ਼ਿੰਦਗੀ ਦੇ ਵਿੱਚ ਆਉਣਾ ਹੈ ਔਰ ਪਰਮਾਤਮਾ ਉਹਨੂੰ ਠੀਕ ਠਾਕ ਰੱਖੇ। ਤੇ ਕਹਿੰਦੇ ਨਹੀਂ ਹੁੰਦੇ ਵੀ ਆਹ ਜਿਹੜਾ ਸਮਾਂ ਹੈ, ਬੜਾ ਔਖਾ ਹੁੰਦਾ ਹੈ, ਬੜਾ ਔਖਾ ਹੁੰਦਾ ਮਾਵਾਂ ਤੇ। ਤੇ ਮਾਂ ਦਾ ਹੁਣ ਇਸ ਟਾਈਮ ਦੇ ਵਿੱਚ ਜਿਹੜੇ ਆਹ ਦਿਨ ਆ, ਇੱਕ ਜ਼ਿੰਦਗੀ ਦੇ ਨਾਲ ਮੌਤ ਤੇ ਜ਼ਿੰਦਗੀ ਨਾਲ ਜੂਝਦੀ ਆ। ਤੇ ਪਰਮਾਤਮਾ ਹਰ ਮਾਵਾਂ ਨੂੰ ਖੁਸ਼ ਰੱਖੇ। ਤਾਂ ਹੀ ਕਹਿੰਦੇ ਆ ਵੀ ਰੱਬ ਤੋਂ ਉੱਚਾ ਜਿਹੜਾ ਦਰਜਾ ਉਹ ਮਾਂ ਨੂੰ ਦਿੱਤਾ ਗਿਆ, ਕਿਉਂਕਿ ਮਾਂ ਬਾਈ ਵਾਕਈ ਪਰਮਾਤਮਾ ਨੇ ਮਾਂ ਨੂੰ ਵੀ ਦਰਜਾ ਉੱਚਾ ਦਿੱਤਾ। ਕਿਉਂ ਕਾਹਤੇ? ਕਿਉਂਕਿ ਉਹਦੀ ਕੁੱਖੋਂ ਸਭ ਕੁਛ ਹੋਇਆ, ਉਹਦੀ ਕੁੱਖੋਂ ਸਭ ਕੁਛ ਜੰਮੇ ਪਲੇ, ਹਨਾ। ਉਹ ਪਰਮਾਤਮਾ ਸਭ ਦੀਆਂ ਮਾਵਾਂ ਨੂੰ ਖੁਸ਼ ਰੱਖੇ। ਤੇ ਪਹੁੰਚੇ ਹੋਏ ਆ ਨਾਲ ਦੀ ਨਾਲ ਸਾਡੇ ਰਿਸ਼ਤੇਦਾਰ ਸਾਰੇ ਜਣੇ ਤੇ ਤੁਹਾਡੇ ਜਿੰਨੇ ਵੀ ਸਾਡੇ ਸਬਸਕ੍ਰਾਈਬਰ ਆ, ਤੁਸੀਂ ਸਾਨੂੰ ਬੜੇ ਕਮੈਂਟ ਕਰਦੇ ਆ, ਸਾਨੂੰ ਕੋਈ ਦੱਸਿਆ ਨਹੀਂ ਭਾਜੀ ਤੁਸੀਂ, ਸਾਨੂੰ ਫੋਨ ਵੀ ਕੀਤੇ, ਕਮੈਂਟ ਵੀ ਆਏ। ਜ਼ਰੂਰ ਜੀ, ਜਦੋਂ ਵੀ ਪਰਮਾਤਮਾ ਨੇ ਸਾਡੇ ਆਪਣੇ ਘਰਾਂ ਦੇ ਵਿੱਚ ਖੁਸ਼ੀ ਲਿਆਂਦੀ, ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ, ਕਿਉਂਕਿ ਤੁਸੀਂ ਸਾਡੇ ਇੱਕ ਫੈਮਿਲੀ ਮੈਂਬਰ ਹੋ। ਫੈਮਿਲੀ ਮੈਂਬਰ ਦੇ ਨਾਤੇ ਤੁਸੀਂ ਸਾਨੂੰ ਪੁੱਛਦੇ ਆ, ਬਿਲਕੁਲ ਜੀ, ਤੁਹਾਡਾ ਕਿਹਾ ਸਾਡੇ ਸਿਰ ਮੱਥੇ ਆ ਜੀ। ਅਸੀਂ ਜ਼ਰੂਰ ਤੁਹਾਨੂੰ ਆਪਣੇ ਕਮੈਂਟ ਵੀ ਕਰਾਂਗੇ ਜੀ, ਵੀਡੀਓ ਵੀ ਬਣਾਵਾਂਗੇ ਜ਼ਰੂਰ। ਪਰ ਹਜੇ ਤੱਕ ਕੋਈ ਇੱਦਾਂ ਦੀ ਕੋਈ ਸਮਾਚਾਰ ਸਾਨੂੰ ਮਿਲਿਆ ਨਹੀਂ, ਪਰ ਜਦੋਂ ਵੀ ਮਿਲੂਗਾ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸਦੇ ਰਹਾਂਗੇ, ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਤੇ ਸੰਦੀਪ ਭੈਣ ਵੀ ਪਹੁੰਚੀ ਹੋਈ ਸਾਡੇ ਪਾਸ ਸਵੇਰ ਦੀ, ਤੇ ਵਿੱਕੀ ਬਾਈ ਵੀ, ਇਹਨਾਂ ਦਾ ਵੀ ਦਿਲੋਂ ਧੰਨਵਾਦ, ਕਿਉਂਕਿ ਇਹ ਆਪਣਾ ਸਾਰਾ ਟਾਈਮ ਕੱਢ ਕੇ ਸਾਡੇ ਵਾਸਤੇ ਪਹੁੰਚੇ ਹੋਏ ਆ, ਕਿਉਂਕਿ ਹਰ ਦੁੱਖ ਸੁੱਖ ਦੇ ਵਿੱਚ ਕਹਿੰਦੇ ਰਿਸ਼ਤੇਦਾਰ ਹੀ ਕੰਮ ਆਉਂਦੇ ਆ। ਇਹ ਤਾਂ ਫਿਰ ਵੀ ਆਪਣੀ ਬਹੁਤ ਡੂੰਘੀ ਰਿਸ਼ਤੇਦਾਰੀ ਆ। ਲਓ ਜੀ, ਭੈਣ ਫਿਰਦੀ ਆ ਜੀ ਸਾਡੀ, ਕਰੋ ਮੁਲਾਕਾਤ ਭੈਣ ਦੇ ਨਾਲ। ਹਾਂਜੀ ਭੈਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਖਾਂ ਪੱਟ ਗਈਆਂ।
ਕਿਆ ਕਹਿੰਦੇ ਹੁਣ ਡਾਕਟਰ?
ਡਾਕਟਰ ਕਹਿੰਦੇ ਵੀ ਤੁਸੀਂ ਦੇਖੋ ਸਾਨੂੰ।
ਸਾਨੂੰ ਦੇਖੋ? ਅੱਛਾ, ਸਾਨੂੰ ਕੋਈ ਪੁੱਛੋ ਨਾ, ਸਾਨੂੰ ਦੇਖੋ।
ਸਾਡੀ ਸੁਣੋ।
ਹਾਂ, ਡਾਕਟਰ ਦੀ ਸਲਾਹ ਤੇ ਬਿਨਾਂ ਵੀ ਆਪਾਂ ਕੋਈ ਕਰ ਨਹੀਂ ਸਕਦੇ, ਕਿਉਂਕਿ ਉਹਨਾਂ ਨੂੰ ਪਤਾ ਹੈ, ਹਨਾ?
ਜੋ ਪਰਮਾਤਮਾ ਨੂੰ ਮਨਜ਼ੂਰ ਆ। ਮੇਨ ਗੱਲ ਤਾਂ ਇਹ ਆ, ਡਾਕਟਰ ਵੀ ਨਹੀਂ ਕੁਛ ਕਰ ਸਕਦਾ, ਜਦ ਪਰਮਾਤਮਾ ਦਾ ਹੁਕਮ ਹੋਣਾ,
ਉਦੋਂ ਸਾਰਾ ਕੁਝ ਹੋਣਾ।
ਬੱਲ ਆਏ।
ਨਹੀਂ, ਇੱਧਰ ਸਾਡੇ ਭਣੋਈਆ ਜੀ ਵੀ ਬੈਠੇ ਆ।
ਭਣੋਈਆ ਜੀ ਫੋਨ ਦੇਖ ਕੇ ਸੌਂ ਗਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚਲੋ ਕੋਈ ਨਹੀਂ, ਇਹ ਜਿਹੜਾ ਆਹ ਸਮਾਂ ਹੁੰਦਾ ਨਾ, ਆਪਾਂ ਤਾਂ ਉੱਪਰਲੇ ਆ, ਪਰ ਜਿਨ੍ਹਾਂ ਪਰ ਬੀਤਦੀ, ਜਿਵੇਂ ਹੁਣ ਚਰਨਜੀਤ ਸਮਾਂ ਕੱਟ ਰਹੀ ਹੈ, ਹਾਂ, ਉਹਨੂੰ ਪਤਾ।
ਉਹਨੂੰ ਤਕਲੀਫ ਬਹੁਤ।
ਆਪਾਂ ਤਾਂ ਵੇਟ ਐਂਡ ਵਾਚ, ਡਾਕਟਰ ਵੀ ਆਪਾਂ ਨੂੰ ਕਹੀ ਜਾਂਦਾ, ਇੰਤਜ਼ਾਰ ਕਰੋ, ਇੰਤਜ਼ਾਰ ਕਰੋ, ਇੰਤਜ਼ਾਰ ਹੀ ਕਰ ਸਕਦੇ ਆ।
ਇੰਤਜ਼ਾਰ ਹੀ ਕਰ।
ਬਾਕੀ ਭਾਈ ਜੋ ਵੀ ਜਿਹੜਾ ਵੀ ਜੀ ਆਵੇ, ਵਾਹਿਗੁਰੂ ਚੜ੍ਹਦੀ ਕਲਾ ਚ ਰੱਖੇ ਉਹਨੂੰ।
ਸਹੀ ਗੱਲ ਹੈ ਜੀ।
ਜਿੰਨੇ ਵੀ ਆਏ ਹੁਣ ਤੱਕ, ਜਿਨ੍ਹਾਂ ਦੇ ਵੀ ਆਉਣੇ।
ਬਈ ਮੈਂ ਤਾਂ ਨਾ ਸਾਰਿਆਂ ਦੇ ਨਿਆਣਿਆਂ ਨੂੰ ਆਸ਼ੀਰਵਾਦ ਦਿੱਤਾ, ਸਾਰਿਆਂ ਦੇ ਹੱਥ ਦੀ ਮਠਿਆਈ ਖਾਧੀ ਆ।
ਤਾਂ ਹੀ ਨੀ ਰੋਟੀ ਖਾਧੀ ਜੀ, ਰੋਟੀ ਖਾਧੀ ਹੋਣੀ।
ਮੈਨੂੰ।
ਰੋਟੀ ਖਾਂਦੀ ਹੋ ਰਹੀ ਜੀ, ਬਸ ਆਈ ਕੰਮ ਪਰ ਲੱਗੀ ਵੀ ਹੈ।
ਨਹੀਂ, ਨਹੀਂ,
ਤਾਂ ਹੀ ਬਾਈ ਮੈਂ ਪੁੱਛੀ ਜਾਂਦਾ, ਭੈਣੇ ਸਾਨੂੰ ਭੁੱਖ ਲੱਗੇ ਤੇ ਰੋਟੀ, ਪਤਾ ਕਿਆ ਕਹਿੰਦੀ ਆ? ਖੜ ਜੋ ਹਾਲੇ ਖਾ ਲੈਂਦੀ ਆ, ਪਰ ਇਹ ਨਹੀਂ ਨਾ ਪਤਾ ਵੀ ਇਹ ਮਠਿਆਈ ਨਾਲ ਰੱਜੀ।
ਅੰਦਰ ਚੱਲਦਾ ਕੰਮ।
ਸਾਰੇ ਪਤਾ ਕਹਿੰਦੇ ਵੀ ਤੇਰੇ ਵਰਗਾ ਬੰਦਾ ਹੋਣਾ ਚਾਹੀਦਾ ਦਲੇਰ। ਮੈਂ ਆਪਣੀ ਤਾਰੀਫ ਕਰ ਨਹੀਂ ਨਾ ਸਕਦੀ ਖੁਦ।
ਜ਼ਿਆਦਾ ਹੋ ਗਈ।
ਜ਼ਿਆਦਾ ਹੋ ਗਈ।
ਜ਼ਿਆਦਾ ਹੋ ਗਈ, ਕੁਛ ਜ਼ਿਆਦਾ ਹੀ ਹੋ ਗਈ।
ਜ਼ਿਆਦਾ ਹੋ ਗਈ।
ਨਹੀਂ, ਨਹੀਂ, ਸਾਰੇ ਪਿਆਰ ਕਰਦੇ ਮੈਨੂੰ ਅੰਦਰ।
ਦੇਖੋ, ਦੁਨੀਆ ਪਿਆਰ ਦੀ ਆ, ਜੇ ਆਪਾਂ ਕਿਸੇ ਨੂੰ ਪਿਆਰ ਕਰੂੰਗੇ ਤਾਂ ਹੀ।
ਉਹ ਜੇ ਕਿਸੇ ਨੂੰ ਬੁਲਾਉਂਗੇ ਹੱਸ ਕੇ ਤਾਂ ਅਗਲੇ ਨੇ ਗੱਲ ਕਰਨੀ, ਨਹੀਂ ਸਾਹਿਬ ਤੂੰ ਆ ਲੰਘਦੇ 50 ਇੱਧਰ ਨੂੰ ਚੱਲ ਗਏ, 50 ਉੱਧਰ ਨੂੰ ਚੱਲ ਗਏ, ਕੋਈ ਮਤਲਬ ਨਹੀਂ ਹੈ ਕਿਸੇ ਨੂੰ ਕਿਸੇ ਤੱਕ।
ਕਿਸੇ ਨੂੰ ਕੋਈ ਮਤਲਬ
ਜੇ ਕਿਸੇ ਨੂੰ ਬੁਲਾ ਲੂੰਗੇ ਹੱਸ ਕੇ 2 ਮਿੰਟ, ਆਪਣਾ ਵੀ ਟਾਈਮ ਪਾਸ ਹੋ ਜੂ, ਅਗਲੇ ਦਾ ਵੀ ਟਾਈਮ ਪਾਸ ਹੋ ਜੂ।
ਹਾਂ, ਦੁੱਖ ਸੁੱਖ ਅਗਲਾ ਮਾੜਾ ਮੋਟਾ ਕਰਦਾ ਹੀ ਆ, ਕੋਈ ਰਾਏ ਵੀ ਦਿੰਦਾ ਹੈ, ਕਿ ਨਹੀਂ ਜੀ?
ਸਹੀ ਗੱਲ ਹੈ।
ਤੇ
ਸਭ ਨੂੰ ਵਧੀਆ ਸਲਾਹ ਦੇਈਦੀ ਆ, ਜਿੰਨੇ ਜੋਗੇ ਹੈਗੇ ਅਸੀਂ।
ਜਿੰਨੇ ਜੋਗੇ।
ਸਲਾਹ ਲਈਦੀ ਵੀ ਆ।
ਬਖਸ਼ਿਆ।
ਸਲਾਹ ਦਈਦੀ ਵੀ, ਲਈਦੀ ਵੀ ਆ, ਕਿ ਨਹੀਂ ਜੀ?
ਬੰਦਾ ਸਿੱਖਦਾ ਵੀ ਆ ਕੁਛ।
ਹਾਂ, ਬਿਲਕੁਲ।
ਦੇਖ ਕੇ ਸਿੱਖਦਾ ਵੀ ਆ, ਨਾਲੇ ਕੁਛ ਦੱਸਦਾ ਵੀ ਆ।
ਇਹ ਤਾਂ ਹੈ, ਉਹ ਇਹ ਤਾਂ ਮੇਨ ਗੱਲ ਆ ਵੀ ਬੰਦਾ ਸਿੱਖਦਾ ਬਹੁਤ ਕੁਛ ਆ, ਕਿ ਨਹੀਂ ਜੀ? ਸਿੱਖਣ ਵਾਸਤੇ ਹੀ ਆਏ ਆਪਾਂ।
ਮੇਰੀ ਜਠਾਣੀ ਨੂੰ ਵੀ ਰੱਬ ਠੀਕ ਕਰ ਦੇਵੇ।
ਹਾਂ, ਇਹਨਾਂ ਨੂੰ ਵੀ ਠੀਕ ਹੈ, ਬਿਲਕੁਲ। ਕੋਈ ਗੱਲ ਨਹੀਂ ਵੀ ਜਿਵੇਂ ਤੂੰ ਭੈਣੇ ਕਹਿੰਦੀ ਆ ਵੀ ਪਰਮਾਤਮਾ ਦੇ ਘਰ ਦੇਰ ਆ, ਅੰਧੇਰ ਨਹੀਂ। ਉਹਨੂੰ ਸਭ ਦਾ ਪਤਾ ਹੈ ਕਦੋਂ ਕਿਆ ਦੇਣਾ, ਕਦੋਂ ਕਿਆ ਨਹੀਂ, ਕਿ ਨਹੀਂ ਜੀ? ਆਪਾਂ ਜੋ ਮਰਜ਼ੀ ਕਹੀ ਜਾਈਏ ਵੀ ਹਾਏ ਹੁਣ ਹੋ ਜਵੇ ਜੋ ਹੋਣਾ, ਹਾਏ ਹੁਣ ਹੋ ਜਵੇ, ਪਰ ਨਹੀਂ, ਜਦ ਤੱਕ ਉਹ ਪਰਮਾਤਮਾ ਦਾ ਦਰਵਾਜ਼ਾ ਨਹੀਂ ਨਾ ਖੁੱਲਦਾ।
ਇਹਦੀ ਕਲਾਸ ਲੱਗ ਕੇ ਹਟੀ ਆ, ਅੰਦਰ ਗਿਆ।
ਅੱਛਾ, ਕਰ।
ਹਾਂ, ਚਰਨਜੀਤ, ਠੀਕ ਆ ਤੂੰ? ਕਹਿੰਦੀ ਹਾਂ ਹਾਂ, ਬਸ ਆਹੀ ਪੁੱਛਣ ਆ ਜਾਂਦਾ। ਕਹਿੰਦੀ ਬੰਦਿਆਂ ਨੂੰ ਤਾਂ ਹੋਰ ਕੋਈ ਫਿਕਰ ਨਹੀਂ।
ਅੱਛਾ ਬਾਈ, ਮੈਨੂੰ ਐਂ ਦੱਸ।
ਫਿਕਰ ਨਹੀਂ, ਕਦੇ ਉੱਧਰ ਨੂੰ ਤੁਰਦਾ, ਕਦੇ ਉੱਧਰ ਨੂੰ ਤੁਰਦਾ ਗੱਡੀ 'ਚ। ਮੈਂ ਤਾਂ ਬੈਠਾ ਬੈਠਾ ਥੱਕ ਵੀ ਗਿਆ, ਕਦੇ ਉੱਧਰ ਨੂੰ ਜਾਂਦਾ, ਟੈਨਸ਼ਨ ਤਾਂ ਸਭ ਤੋਂ ਵੱਧ ਇਹਨੂੰ ਆ।
ਨਹੀਂ, ਮੈਨੂੰ ਐਂ ਦੱਸ ਬਾਈ, ਜੇ ਹੁਣ ਤੂੰ ਬਿਮਾਰ ਹੋ, ਮੈਂ ਤੈਨੂੰ ਕਹਾਂਗਾ ਬਾਈ ਤੂੰ ਠੀਕ ਹੈ?
ਹਾਂ, ਆਹੀ ਪੁੱਛ ਸਕਦਾ।
ਹੁਣ ਮੈਂ ਉੱਥੇ ਕਿਆ ਕਰ ਸਕਦਾ? ਜਾਂ ਮੈਂ ਪੁੱਛੂੰਗਾ ਭਾਈ, ਜੇ ਤੈਨੂੰ ਕੋਈ ਪ੍ਰੋਬਲਮ ਹੈ, ਕੋਈ ਦਰਦ ਦੁਰਦ ਹੁੰਦਾ ਤੂੰ ਦੱਸ, ਹਨਾ? ਮੈਂ ਹੁਣ ਕਿਆ ਕਰਾਂ ਬਾਈ, ਦੱਸ ਮੈਨੂੰ।
ਕੋਈ ਹੱਲ ਨਹੀਂ ਇਹਦਾ।
ਜੇ ਮੈਂ ਜਾਨਾ ਤਾਂ ਕਿਉਂ ਜਾਨਾ, ਜੇ ਮੈਂ ਨਹੀਂ ਜਾਂਦਾ ਕਿਉਂ ਆਇਆ, ਕਾਹਤੇ ਨਹੀਂ ਆਉਂਦਾ?
ਇੱਕ ਜ਼ਿੰਦਗੀ 'ਚ ਆਹੀ ਦਰਦ ਆ ਜਿਹੜਾ ਇਸ ਟਾਈਮ ਚਰਨਜੀਤ ਦੇ, ਇਹ ਅਸੀਂ ਵੀ ਕਹਿੰਦੇ ਉਹਦੇ ਹੋਵੇ, ਤੇ ਡਾਕਟਰ ਵੀ ਕਹਿੰਦੇ ਹੋਵੇ।
ਹਾਂ।
ਨਹੀਂ, ਬਾਕੀ ਸਾਰੇ ਦਰਦ ਅਸੀਂ ਐਂ ਕਹਿੰਦੇ ਵੀ ਕਦ ਹਟ ਜਾਵੇ, ਕੋਈ ਦਵਾਈ ਸਾਨੂੰ ਇਹੋ ਜਿਹੀ ਮਿਲ ਜਾਵੇ ਦਰਦ ਹੋਵੇ ਨਾ।
ਹੋਵੇ ਨਾ।
ਹੈਂ,
ਪਰ ਨਹੀਂ, ਇਸ ਟਾਈਮ ਤਾਂ ਅਸੀਂ ਪਰਮਾਤਮਾ ਮੂਹਰੇ ਅਰਦਾਸ ਕਰਦੇ ਆ ਵੀ ਜਿਹੜੇ ਉਹਦੇ ਹੱਡ ਆ ਛੇਤੀ ਵੀ ਜਲਦੀ ਛੁੱਟ ਜਾਣ,
ਪਰ ਆਹ ਚੀਜ਼ ਆਪਾਂ ਦਰਦ ਮੰਗਦੇ ਆ।
ਬਸ ਇੱਕ ਨਹੀਂ,
ਠੀਕ ਹੈ ਨਾ?
ਸਾਰੀਆਂ
ਇਹ ਦੁਬਾਰਾ ਜਨਮ
ਪਰਮਾਤਮਾ
ਮਾਵਾਂ ਦੇ, ਸਾਰੀਆਂ
ਹੈ।
ਇੱਕ ਲੇਖੇ ਦਾ ਨਾ ਜਿਹੜਾ,
ਮਾਵਾਂ ਦੇ ਇੱਕ ਅੰਦਰ ਹੈ।
ਬੱਚੇ ਨੂੰ ਜਨਮ ਦੇਣਾ ਮਾਂ ਨੂੰ ਇੱਕ ਦੁਬਾਰਾ ਜਨਮ ਲੈਣ ਦੇ ਬਰਾਬਰ ਹੁੰਦਾ ਵਾ।
ਹਾਂ,
ਦੂਜਾ ਰੂਹ, ਦੂਜਾ ਜਨਮ ਹੋ ਜਾਂਦਾ।
ਦੂਜਾ ਜਨਮ ਹੋ ਜਾਂਦਾ ਮਾਂ ਦਾ ਵੀ ਨਾਲ।
ਤੇ ਪਰਮਾਤਮਾ ਇਹੀ ਚਾਹੁੰਦੇ ਆ ਵੀ ਭਾਈ ਉਹ ਵੀ ਠੀਕ ਹੋਵੇ, ਐਨ ਤੰਦਰੁਸਤ,
ਦੂਜਾ ਜਨਮ।
ਹੂੰ
ਤੇ ਸਾਡੀ ਭਾਬੀ ਵੀ ਐਨ ਕੈਮਰੇ, ਜਿਹੜਾ ਹੁਣ ਉਹਦਾ ਸਰੀਰ ਐਨ ਜਵਾਬ ਦੇ ਰਿਹਾ ਇਸ ਟਾਈਮ ਵੀ
ਹੂੰ
ਬਈ ਬਈ ਉਹ ਤਾਂ ਕਮਜ਼ੋਰੀ ਤੇ ਬਾਈ ਪੈਣੀ ਹੋ ਕਿ ਨਹੀਂ ਜੀ?
ਮੇਰੇ 'ਚ ਵੀਕਨੈਸ ਪੈ ਰਹੀ ਆ।
ਹੂੰ
ਆਹ ਦਿਨਾਂ ਚ ਆ ਕੇ ਤਾਂ ਕਮਜ਼ੋਰੀ ਪੈਂਦੀ ਓ ਪੈਂਦੀ ਆ।
ਹੂੰ ਹੂੰ
ਕੁਛ ਹੁਣ ਕੱਲ ਦਾ ਜ਼ਿਆਦਾ ਹੋਇਆ ਵਾ ਉਹਨਾਂ ਨੂੰ ਸਰੀਰ ਤਕਲੀਫ,
ਸਹੀ ਗੱਲ ਹੈ, ਚੱਲ ਕੋਈ ਨਹੀਂ।
ਕੁਛ ਆ ਕੇ ਪਤਾ ਕਿਆ ਗੱਲ ਆ,
ਪਰ ਫੇਰ ਵੀ ਹਿੰਮਤ ਰੱਖੀ ਵੀ ਆ ਨਾ।
ਹਾਂ ਹਾਂ।
ਇੱਕ ਮਾਂ ਹੀ ਆਪਣੇ ਬੱਚੇ ਦੀ ਕਿੰਨੀ ਹਿੰਮਤ ਰੱਖਦੀ ਆ।
ਕੁਛ ਪਤਾ ਹੈ, ਕੁਛ ਪਤਾ ਕਿਆ ਭੈਣੇ, ਹੁਣ ਉੱਥੇ ਹੱਸਣਾ ਤੁਸਣਾ, ਉੱਠ ਕੇ ਭੱਜਣਾ ਜਿੱਦਾਂ ਨੂੰ ਜੀ ਕਰਦਾ। ਹੁਣ ਇੱਥੇ ਡਾਕਟਰਾਂ ਨੇ ਉਹ ਵੀ ਜਵਾਬ ਦੇ ਦਿੱਤਾ ਵੀ ਤੁਸੀਂ ਤੁਰਨਾ ਵੀ ਨਹੀਂ, ਬੈਠੇ ਰਹੋ,
ਹੂੰ ਹੂੰ
ਉਹ ਕਹਿੰਦੇ ਵੀ ਜੇ ਜ਼ਿਆਦਾ ਤੁਰੂੰਗੇ ਨਾ ਬੀਪੀ ਵਧੂਗਾ ਇਹਨਾਂ ਦਾ।
ਬੀਪੀ ਵੱਧ ਜਾਣਾ।
ਸਵੇਰੇ ਇਹਨਾਂ ਦਾ ਬੀਪੀ ਲੋ ਸੀ,
ਹਾਂ, ਤਾਂ ਕਰਕੇ ਉਹਨਾਂ ਨੇ ਜਵਾਬ ਦੇ ਦਿੱਤਾ।
ਫਿਰ ਉਹਨਾਂ ਨੇ ਮਿੱਠਾ ਖਿਲਾਇਆ, ਮਿੱਠਾ ਪਿਲਾਓ ਇਹਨਾਂ ਦਾ।
ਹੂੰ ਉਹਨਾਂ ਨੇ ਸਾਰਾ ਕੁਝ ਡਿਲੀਵਰੀ ਦੇ ਟਾਈਮ ਤੱਕ ਸਾਰਾ ਕੁਝ ਪ੍ਰੋਪਰ ਚਾਹੀਦਾ ਹੁੰਦਾ।
ਕੱਲ ਵੀ ਬੀਪੀ ਲੋ ਸੀ।
ਹਾਂ
ਜਿਵੇਂ ਧੜਕਣ ਨਹੀਂ ਵਧਣੀ ਚਾਹੀਦੀ, ਬੀਪੀ ਵਧਣਾ ਨਹੀਂ ਚਾਹੀਦਾ, ਸਾਰਾ ਕੁਝ ਯਾਨੀ ਕਿ ਸਟੇਬਲ ਹੋਣਾ ਚਾਹੀਦਾ ਪ੍ਰੋਪਰ।
ਹੂੰ ਹੂੰ
ਬਈ, ਉਹੀ ਤੁਹਾਨੂੰ ਦੱਸਦੇ ਆ ਵੀ ਡਾਕਟਰ ਨੂੰ ਸਾਡੇ ਨਾਲੋਂ ਵੱਧ ਨੌਲੇਜ ਆ। ਖਬਰੇ ਕਿੰਨੇ ਕੁ ਉਹਨਾਂ ਨੇ ਵਿਚਾਰੇ ਨੇ ਦਿਨ ਚ ਕੇਸ ਕੱਢਣੇ ਆ, ਕਿੰਨੇ ਕੁ ਨਹੀਂ, ਕਿ ਨਹੀਂ ਜੀ, ਕਹੇ ਜੇ ਆਉਣੇ ਆ, ਕਹੇ ਜੇ ਨਹੀਂ ਕੇਸ।
ਹਾਂ।
ਹੁਣ ਕੱਲ ਦੇ ਆਏ ਆਪਾਂ 8-9 ਬੱਚੇ ਹੋਲੇ, ਮੁੰਡੇ
ਹੂੰ
ਮਸਾਂ ਇਹਦਾ ਵੱਧੇ ਦੇਖ ਲਏ।
ਜ਼ਿਆਦਾ ਕੁੜੀਆਂ ਇੱਕ ਇੱਕ ਅੱਧੀ, ਮੁੰਡੇ ਜ਼ਿਆਦਾ
ਹਾਂ ਹਾਂ, ਮੁੰਡੇ ਬਹੁਤ ਹੋਏ ਆ ਬਾਈ, ਮੁੰਡੇ ਬਹੁਤ।
ਉਹ ਤਾਂ ਹੋਏ, ਉਹਦਾ ਚਲ ਹੁਣ ਮੁੰਡੇ ਮੁੰਡੇ ਹੋਈ ਜਾਂਦੇ ਆ, ਗਾਂ ਗਾਂ ਮੁੰਡੇ ਵੀ ਕੁੜੀਆਂ ਮੁੰਡੇ ਵਿਆਹੁਣੇ ਵੀ ਆ ਉਹ।
ਕੁੜੀਆਂ ਦੋ।
ਹਾਂ, ਮੁੰਡੇ ਵਿਆਹੁਣੇ ਵੀ ਆ, ਤਾਂ ਮੁੰਡੇ ਵਿਆਹੂੰਗਾ ਤਾਂ ਰਿਸ਼ਤੇਦਾਰੀ ਬਣਨੀ ਆ।
ਜੇ ਕੁੜੀਆਂ ਹੋਣਗੇ ਤਾਂ ਮੁੰਡੇ ਵਿਆਹੁਣਗੇ। ਹਾਂ ਤਾਂ ਰਿਸ਼ਤੇਦਾਰੀਆਂ ਬਣ।
ਕੁੜੀਆਂ ਨਾਲ ਤਾਂ ਰਿਸ਼ਤੇਦਾਰੀ ਖੁੱਲਦੀ ਆ, ਜੇ ਕੁੜੀਆਂ ਨਾ ਹੋਈਆਂ ਤਾਂ ਰਿਸ਼ਤੇਦਾਰੀ ਕਿੱਥੇ ਬਣਦੀ ਆ?
ਹਾਂ। ਹੂੰ ਹੂੰ
ਕਿਤੇ ਵੀ ਨਹੀਂ ਬਣਦੀ, ਕਿ ਨਹੀਂ ਜੀ?
ਆਪਾਂ ਤਾਂ ਪਰਮਾਤਮਾ ਨੇ ਕਿਹਾ ਵੀ ਹੁਣ ਸਾਡੇ ਕੋਲ ਹੈਗਾ ਜੀ ਮਨਿੰਦਰ,
ਇਹ ਤਾਂ ਹੈ।
ਹਾਂ,
ਰੱਬ ਉਹਨੂੰ ਉਮਰ ਲਾ ਦੇ, ਸਾਨੂੰ ਹੁਣ ਰੱਬਾ ਇੱਕ ਧੀ ਦੇ।
ਧੀ ਦੇ ਦੇ, ਅਸੀਂ ਸਾਰੇ ਹੀ ਅਰਦਾਸਾਂ ਕਰਦੇ ਆ।
ਹੂੰ
ਪਰ ਸਾਡੇ ਮੁੰਡੇ ਦੀ ਵੀ ਇੱਛਾ ਇਹੀ ਹੈ ਵੀ ਬੱਚੇ ਦੀ ਉਹ ਸੁਣ ਲਈ ਤੂੰ, ਉਹਦੀ
ਹੂੰ
ਮੈਂ ਬੱਚੇ ਉਹਦੀਆਂ ਜ਼ਿਆਦਾ,
ਜ਼ਿਆਦਾ।
ਹਾਂ, ਮਨਿੰਦਰ ਵੀ ਕਹੀ ਜਾਂਦਾ ਵੀ ਮੈਨੂੰ।
ਹਾਂ, ਉਹਦੀਆਂ ਕੋਲ ਜ਼ਿਆਦਾ।
ਆਪੋ ਦੋ ਫੋਨ ਆ ਲਏ ਤੇ ਸਵੇਰ ਦੇ।
ਹੂੰ
ਹੋ ਗਈ ਦੀਦੀ, ਹੋ ਗਿਆ ਕਾਕਾ,
ਹੂੰ
ਹਾਂ, ਪੁੱਛੀ ਜਾਂਦਾ ਹੋਰ ਨੀ ਉਹਨੂੰ ਕੋਈ ਵੀ ਗੱਲ ਕਰਦੀ, ਬਸ ਕਾਕਾ ਹੋ ਗਿਆ, ਕੁੜੀ ਹੋ ਗਈ, ਬਸ ਗੱਲਾਂ ਹੀ ਨਾ।
ਹੋ ਗਈ ਕੁੜੀ, ਪਤਾ ਨਾ ਵੀ ਉਹਦਾ ਛੁੱਬੂ ਰੱਖਣਾ, ਛੁੱਬੂ।
ਹਾਂ, ਨੌ ਵੀ ਉਹਨੇ ਸ਼ੁੱਭੂ ਰੱਖਣਾ, ਉਹਨੇ ਗੱਲ ਪੱਕੀ ਕਹੀ ਹੈ, ਕਹਿੰਦਾ ਨੌ ਵੀ ਸ਼ੁੱਭੂ ਰੱਖਣਾ। ਚਲ ਮੈਂ ਕਿਹਾ ਕੋਈ ਨਹੀਂ ਪੁੱਤ, ਪਰਮਾਤਮਾ ਕੋਈ ਵੀ ਜੀ ਦੇਵੇ ਤੰਦਰੁਸਤੀ ਚ ਜੀਵੇ ਬਸ।
ਹਾਂ।
ਭਾਬੀ ਦੱਸਦੀ ਤੀ, ਕਹਿੰਦੀ ਸਾਨੂੰ ਕਹਿੰਦਾ ਜੇ ਕੁੜੀ ਨਾ ਹੋਈ ਮੁੰਡਾ ਹੋਇਆ, ਕਹਿੰਦਾ ਤੁਸੀਂ ਉਹ ਰੱਖ ਲਿਓ, ਮੈਂ ਤਾਂ ਬੀਬੀ ਕੋਲੇ ਰਹੂੰਗਾ।
ਕਹਿ ਉਹਨੇ ਕਹਿ ਤਾ, ਕਹਿੰਦਾ ਗੱਲ ਸੁਣ ਲਓ ਮੇਰੀ ਡੈਡੀ। ਮੈਂ ਕਿਹਾ ਕਿਆ? ਜੇ ਤਾਂ ਕਹਿੰਦਾ ਹੋਈ ਕੁੜੀ ਤਾਂ ਕਹਿੰਦਾ ਮੈਂ ਆਉਂਗਾ ਘਰੇ, ਆਪਾਂ ਰਹੂੰਗੇ ਇਕੱਠੇ।
ਹੂੰ
ਜੇ ਹੋ ਗਿਆ ਮੁੰਡਾ, ਕਹਿੰਦਾ ਮੈਂ ਰਹਿਣਾ ਦਾਦੀ ਕੋਲ, ਕਹਿੰਦਾ ਦਾਦੀ ਕੋਲ ਨਹੀਂ ਗਿਆ ਭੁਲੇਖੇ। ਮੈਂ ਕਿਆ ਕਰੀਏ, ਉਹਦਾ ਹੁਣੇ ਵੰਡ ਪਾਉਣ ਲੱਗ ਗਿਆ।
ਉਹ ਤਾਂ ਹੁਣੇ ਵੰਡ ਪਾਉਂਦਾ ਵੀ ਦਾਦੀ ਮੇਰੀ ਆ।
ਮੇਰੀ ਆ, ਦੇਖ ਲਾ ਵੀ।
ਨਹੀਂ, ਉਹਦਾ ਮੋਹ ਸਾਰਿਆਂ ਨਾਲੇ ਆ,
ਹੂੰ
ਹਾਂ, ਮੋਹ ਸਾਰਿਆਂ ਨਾਲ ਦਾ।
ਉਹ ਸਭ ਦਾ ਕਰਦਾ।
ਹੂੰ
ਜਿਵੇਂ ਹੁਣ ਕੱਲ ਦੇ ਪਾਏ ਹੋਏ ਨਹੀਂ, ਨਿਆਣਾ ਭਜੋ ਭਜੋ ਕਰਦਾ ਮੈਨੂੰ ਲੈ ਕੇ ਜਾਓ, ਹੈਨਾ?
ਹੂੰ
ਪਰ ਨਹੀਂ, ਉਹ ਆਪਣੀ ਦਾਦੀ ਕੋਲ ਹੈ, ਕਹਿੰਦਾ ਮੈਂ ਇੱਥੇ ਹੀ ਠੀਕ ਆ ਪਾਪਾ, ਕੋਈ ਗੱਲ ਨਹੀਂ, ਮੈਂ ਖੇਲਦਾ।
ਹੂੰ
ਨਹੀਂ, ਉਹਨੂੰ ਕੋਈ ਫਿਕਰ ਨਹੀਂ,
ਅੱਧਰ ਰੀਤ ਦੇਖ ਲਾ, ਭੈਣ ਦੇ ਸਹੁਰੇ ਖੁਸ਼ ਆ ਉਹ।
ਉਹਦਾ ਆਈ ਵੀਡੀਓ ਕਾਲ, ਗੁੱਤਾਂ ਵਿੰਗੀਆਂ ਟੇਢੀਆਂ ਜਿਹੀਆਂ ਕਰੀ ਫਿਰਦੀ ਉੱਥੇ ਹੁਣ।
ਐ ਤੇਰੀ ਦੀ।
ਹਾਂ, ਸਿਰ ਸੁਰ ਵਾਹਿਆ ਹੋਣਾ ਉਹਨੇ ਤਾਂ, ਇੱਕ ਇੱਥੇ ਕਰੀ ਵੀ ਚੁੰਡੀ ਉਹਦੀ, ਇੱਕ ਇੱਥੇ ਟੇਢੀ ਜਿਹੀ ਕਰੀ।
ਜੈਸਮੀਨ ਨੇ ਕਰੀ ਹੋਣੀ ਪੱਕੀਆਂ।
ਹਾਂ, ਪਤਾ ਨਹੀਂ ਹੁਣ ਜੈਸਮੀਨ ਨੇ ਕਰੀ ਹੈ, ਕਿਹਨੇ ਕਰੀ ਹੈ।
ਪਤਾ ਕੀ ਹੈ, ਮਾਂ ਬਾਪਾਂ ਕੋਲੇ ਜਵਾਕ ਬਹਿੰਦਾ ਹੁੰਦਾ।
ਉਹ ਆਪਣੀ
ਫਿਰ ਬੁਆਉਣ ਨੂੰ ਵੀ, ਹੁਣ ਮਨਿੰਦਰ ਬੈਠਦਾ ਹੀ ਨਹੀਂ ਬੀਬੀ ਕੋਲ। ਹੁਣ ਉਹਨੇ ਬਸ ਇੱਕ ਜੂੜਾ ਉੱਪਰ ਇੱਕ ਨਹੀਂ ਲਪੇਟਿਆ ਹੋਇਆ, ਕਹਿੰਦੀ ਬਹਿੰਦਾ ਹੀ ਨਹੀਂ।
ਕਿਆ ਕਰੇ, ਦਾਦੀ ਨੂੰ ਫਿਰ ਝਿੜਕ ਵੀ ਨਹੀਂ ਸਕਦੀ, ਦਾਦੀ ਦਾ ਪਿਆਰ ਇੰਨਾ।
ਪਿਆਰ ਹੀ ਇੰਨਾ, ਇਹੀ ਤਾਂ ਗੱਲ ਆ। ਮੂਲ ਨਾਲੋਂ ਵਿਆਜ ਚੰਗਾ।
ਵਿਆਜ
ਤੈਨੂੰ ਗਾਲਾਂ, ਮੈਨੂੰ ਗਾਲਾਂ ਪੈ ਜਾਣਗੀਆਂ, ਪਰ ਆਪਣੇ ਪੋਤਾ ਪੋਤੀ ਨੂੰ ਨਹੀਂ ਪੈਣਗੀਆਂ।
ਨਹੀਂ ਪੈਂਦੀਆਂ, ਨਹੀਂ ਪੈਂਦੀਆਂ। ਉਹੀ ਹੈ ਨਾ, ਇੱਕ ਗੱਲ ਦੇਖ ਲੈ ਬਾਈ, ਅਸੀਂ ਕਈ ਵੀਡੀਓ ਵਿੱਚ ਵੀ ਪੁੱਛਦੇ ਰਹਿੰਦੇ ਹਾਂ, ਇੱਕ ਦੇਖ ਲੈ, ਮਾਂ ਬਾਪ ਆਪਣੇ ਆਪਣੇ ਜਵਾਕਾਂ ਨੂੰ ਘੱਟ ਪਿਆਰ ਕਰਦਾ, ਪਰ ਜਵਾਕਾਂ ਦੇ ਜਵਾਕਾਂ ਨੂੰ ਬਹੁਤ ਪਿਆਰ ਕਰਦਾ।
ਕਣੀ ਮੂਲ ਨਾਲੋਂ ਵਿਆਜ
ਪਾਪਾ ਜੀ, ਸਾਨੂੰ ਤਾਂ ਕਹਿਣਗੇ, ਤੁਸੀਂ ਇਹਨੂੰ ਟੌਫੀਆਂ ਚਾਕਲੇਟ ਆਪ ਸਾਰੇ ਤੋਂ ਪਹਿਲਾਂ ਚੁੱਪੇ ਦਬਾ ਦਿੰਦੇ ਆ।
ਹੈਨਾ?
ਉਹ ਕਹਿੰਦੀ ਆ ਜਦੇ ਚੱਲ ਆ ਜਾ, ਚੱਲ ਆ ਗਿਆ ਅੰਕਲ, ਆ ਗਿਆ ਦੁਕਾਨ ਤੇ, ਚੱਲ ਚੱਲ, ਜਦੇ ਚੱਲ ਪੈ।
ਜਦੇ ਉਂਗਲੀ 'ਚ ਫੜ ਕੇ, ਐ ਨਹੀਂ ਵੀ 1 ਰੁਪਏ ਦਾ, 10 ਰੁਪਏ ਦਾ ਕਿੱਥੇ ਲਿਆਉਂਦੀ ਆ ਫਿਰ।
ਸਹੀ ਗੱਲ ਆ, ਪਰ ਕਹਿੰਦੇ ਸਿਆਣੇ ਨੇ ਕਿਹਾ, ਕਹਿੰਦਾ ਮੂਲ ਨਾਲੋਂ ਵਿਆਜ ਤਾਂ ਪਿਆਰਾ ਹੁੰਦਾ ਜਵਾਕ, ਕਿਉਂਕਿ ਜਿਹੜੀ ਉਹਨਾਂ ਦੀ ਉਮਰ ਹੁੰਦੀ ਆ, ਉਹਨਾਂ ਦੀ ਉਮਰ ਆਪਣੇ ਜਵਾਕਾਂ ਨੂੰ ਪਾਲਣ ਵਿੱਚ ਲੰਘ ਜਾਂਦੀ ਆ।
ਹਾਂ।
ਉਹਨਾਂ ਨੂੰ ਸਮਾਂ ਨਹੀਂ ਮਿਲਦਾ ਆਪਣੇ ਜਵਾਕਾਂ ਨਾਲ ਖੇਲਣ ਦਾ।
ਉਹ ਤੋਂ ਬਾਅਦ
ਪਰ ਜਦੋਂ ਜਵਾਕ ਦੇ ਜਵਾਕ ਹੁੰਦੇ ਆ, ਫਿਰ ਉਹਨਾਂ ਨੇ ਵਿਚਾਰੇ ਨੇ ਮੰਜੇ ਪਰੇ ਬੈਠਣਾ, ਫਿਰ ਉਹ ਜਵਾਕਾਂ ਨੂੰ ਜਵਾਕ ਬਣਾ ਖਿਲਾਈ ਜਾਂਦੇ।
ਖਿਲਾਈ ਜਾਂਦੇ।
ਤਾਂ ਕਰਕੇ ਕਹਿੰਦਾ ਮੂਲ ਨਾਲੋਂ ਵਿਆਜ ਚੰਗਾ ਲੱਗਦਾ, ਕਿ ਨਹੀਂ ਜੀ?
ਹਾਂ।
ਤੇ ਬਾਕੀ ਜੀ ਜਿੱਦਾਂ ਵੀ ਸਾਨੂੰ ਅਪਡੇਟ ਹੁੰਦਾ ਹੈ ਚਰਨਜੀਤ ਵੱਲੋਂ, ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਤੁਹਾਡਾ ਸਾਰਿਆਂ ਦਾ ਫੇਰ ਤਹਿ ਦਿਲੋਂ ਧੰਨਵਾਦ ਹੈ ਜੀ, ਤੁਸੀਂ ਸਾਨੂੰ ਇੰਨਾ ਪਿਆਰ ਤੇ ਤੁਹਾਡੇ ਸੋਹਣੇ ਸੋਹਣੇ ਸਾਨੂੰ ਕਮੈਂਟ ਆਉਂਦੇ ਆ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਤੇ ਸਾਡੇ ਵੱਲੋਂ ਫੇਰ ਤੇ ਦੁਬਾਰਾ ਤੁਹਾਨੂੰ ਹੈਪੀ ਲੋਹੜੀ।
ਲੱਖ ਲੱਖ ਵਧਾਈਆਂ।
ਹੈਪੀ ਲੋਹੜੀ।
ਠੀਕ ਹੈ ਜੀ।